ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ। ਮੇਰੇ ਵੀਡੀਓਜ਼ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋਗੇ ਤੇ ਬੰਦੇ ਦਾ ਹੌਸਲਾ ਬਹੁਤ ਜ਼ਿਆਦਾ ਵੱਧਦਾ ਇੱਕ ਸਬਸਕ੍ਰਾਈਬ ਨਾਲ ਵੀ। ਸਬਸਕ੍ਰਾਈਬ ਜਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤੁਸੀਂ ਵੀ ਬੇਫਿਕਰ ਹੋ ਕੇ ਆਪਣਾ ਆਰਡਰ ਦੇ ਸਕਦੇ ਹੋਗੇ। ਜਿਹੜਾ ਆਪਣਾ ਕੰਮ ਹੈ ਉਹ ਜੈਨੂਅਨ ਹੈਗਾ। ਤੇ ਕਈ ਭੈਣਾਂ ਪੁੱਛਦੀਆਂ ਹੁੰਦੀਆਂ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਗੇ? ਆਪਣੀ ਸਿਟੀ ਹੈ ਜਿਹੜੀ ਸਮਾਣਾ ਹੈ ਜੀ, ਪਟਿਆਲਾ ਡਿਸਟ੍ਰਿਕਟ ਹੈਗਾ। ਤੇ ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਇੱਥੋਂ ਆ ਕੇ ਸੂਟ ਲੈ ਜਾਵਾਂਗੇ, ਹਨਾ, ਤੁਸੀਂ ਲਿਜਾ ਸਕਦੇ ਹੋਗੇ। ਤੇ ਕਾਫੀ ਭੈਣਾਂ ਦੂਰ ਤੋਂ ਨੇਗੀਆਂ, ਮੈਂ ਕਹਿੰਦੀ ਹਾਂ ਜਿਹੜੀਆਂ ਦੂਰ ਤੋਂ ਨੇਗੀਆਂ ਉਹ ਤੁਸੀਂ ਖੇਚਲਾ ਨਾ ਕਰਿਓ, ਕਿਉਂਕਿ ਤੁਹਾਨੂੰ ਕੋਰੀਅਰ 'ਚ ਹੀ ਫਾਇਦਾ ਹੈਗਾ ਵੀ ਤੁਸੀਂ ਆਪਣਾ ਪਾਰਸਲ ਮੰਗਵਾ ਲਓ। ਤੇ ਉਹ ਫਿਰ ਆਇਆ ਨਾ ਵੀ ਕਾਫੀ ਦੂਰ ਪੈ ਜਾਂਦਾ, ਤਾਂ ਕਰਕੇ। ਬਾਕੀ ਤੁਹਾਡਿਆਂ ਸਾਰਿਆਂ ਦਾ ਪਿਆਰ ਹੈ ਜੀ, ਹਨਾ, ਜਿੱਦਾਂ ਤੁਹਾਨੂੰ ਸਹੀ ਲੱਗੇ ਤੁਸੀਂ ਆ ਕੇ ਵੀ ਲੈ ਸਕਦੇ ਹੋਗੇ। ਆਪਣੇ ਕਾਫੀ ਦੁਪੱਟੇ ਨੇਗੇ ਜਿਹੜੇ ਡਾਈ ਹੋ ਕੇ ਆਏ ਨੇਗੇ ਤੇ ਹੁਣੀ ਆਏ ਨੇਗੇ ਡਾਈ ਹੋ ਕੇ। ਆਪਾਂ ਚੈੱਕ ਕਰ ਦਿਆਂਗੇ ਵੀ ਕਿਸ ਤਰ੍ਹਾਂ ਡਾਈ ਕੀਤੇ ਨੇਗੇ। ਹਜੇ ਆਪਾਂ ਲੈਸਿਸ ਦੀ ਫਿਨਿਸ਼ਿੰਗ ਦੇਣੀ ਹੈਗੀ। ਦੇਖੋ, ਕੰਮ ਤੁਹਾਨੂੰ ਐਨ ਨੀਟ ਐਂਡ ਕਲੀਨ ਮਿਲੂਗਾ ਸਾਰਾ। ਇਹਨਾਂ ਸਾਰਿਆਂ ਨਾਲ ਹਜੇ ਲੈਸਿਸ ਮਿਲਾਉਣੀਆਂ ਨੇਗੀਆਂ, ਕਾਫੀ ਕੰਮ ਪਿਆ ਹੈਗਾ ਤੇ ਥੋੜਾ ਜਿਹਾ ਬਿਜ਼ੀ ਚੱਲ ਰਿਹਾ ਹੈਗਾ ਸ਼ਡਿਊਲ, ਤਾਂ ਕਰਕੇ। ਮੈਂ ਤੁਹਾਨੂੰ ਸੂਟ ਇਹ ਤਾਂ ਆਪਾਂ ਫੇਰ ਵੀ ਕਰਦੇ ਰਹਾਂਗੇ। ਤੁਹਾਨੂੰ ਮੈਂ ਸੂਟ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਨੇਗੇ, ਟੈਬੀ ਲਾਈਨਿੰਗ ਦੇ ਸੂਟ ਨੇਗੇ। ਲੇਕਿਨ ਆਹ ਬਟਰ ਕਾਟਨ ਦਾ ਸੂਟ ਹੈਗਾ, ਇਹਦਾ 3000 ਪ੍ਰਾਈਸ ਹੈ। ਜੇ ਕਿਸੇ ਭੈਣ ਨੇ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋਗੇ। ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਜਿਹੜੇ ਨਵੀਆਂ ਜੁੜੀਆਂ ਨੇ ਭੈਣਾਂ, ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਟੀਸਟਾ ਦੀ ਕਲੈਕਸ਼ਨ ਰਹੇਗੀ ਸਾਰੀ ਇਹ। ਤੁਸੀਂ ਵਰਕ ਵਗੈਰਾ ਕਰਾਉਣਾ, ਵਰਕ ਕਰਵਾ ਸਕਦੇ ਹੋਗੇ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ। ਇੱਕ ਆਪਾਂ ਪਰਸੋਂ ਵੀਡੀਓ ਪਾਈ ਸੀ, ਉਹਦੇ ਵਿੱਚ ਆਪਣੇ ਕੋਲੇ ਆਹ ਇੱਕ ਸੂਟ ਰਹਿ ਗਿਆ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਇੱਕ ਸੂਟ ਅਵੇਲੇਬਲ ਹੈਗਾ ਆਪਣੇ ਕੋਲੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। 2500 ਇਹਦਾ ਪ੍ਰਾਈਸ ਆ, ਆਲ ਓਵਰ ਸੂਟ ਹੈਗਾ, ਟੀਸਟਾ ਦਾ ਰਹੇਗਾ ਇਹ ਵੀ ਸੂਟ। ਮੈਂ ਤੁਹਾਨੂੰ ਦਿਖਾਉਣੀ ਆ ਟੈਬੀ ਦੇ ਸੂਟ ਮੈਚਿੰਗ ਨੇਗੇ। ਤੇ ਨਾ ਪਤਾ ਨਹੀਂ ਕਿੱਦਾਂ ਆਪਾਂ ਤੋਂ ਇਦਾਂ ਹੀ ਸਟਾਕ ਰਹਿ ਗਿਆ, ਸਕਿੱਪ ਹੋ ਗਿਆ ਤੇ ਵੀਡੀਓ ਪਈ ਹੋਈ ਨਹੀਂ ਹੈਗੀ। ਕਈ ਵਾਰ ਤਾਂ ਦਿਮਾਗ ਚੋਂ ਵੀ ਗੱਲ ਨਿਕਲ ਜਾਂਦੀ ਹੈਗੀ ਵੀ ਆਪਣੇ ਕੋਲੇ ਕੀ ਕੁਛ ਹੈਗਾ, ਕੀ ਕੁਛ ਨਹੀਂ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ ਸੂਟ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਹੈਗੀ ਇਹ ਵਾਲੀ ਬਾਟਮ ਰਹੂਗੀ। ਬਾਟਮ 'ਚ ਅਸੀਂ ਥੋੜਾ ਜਿਹਾ ਕਨਫਿਊਜ਼ ਹੋ ਜਾਂਦੇ ਹੈਗੇ, ਉਹ ਤਾਂ ਵੈਸੇ ਇਹੀ ਲੱਗ ਰਹੀ ਹੈਗੀ, ਬਾਟਮ ਤਾਂ ਇਹੀ ਰਹੂਗੀ। 2000 ਇਹਦਾ ਪ੍ਰਾਈਸ ਹੈ ਮੈਚਿੰਗ ਦਾ, ਤੁਸੀਂ ਮੈਚਿੰਗ ਲੈ ਸਕਦੇ ਹੋਗੇ ਸੂਟ। ਮੈਚਿੰਗ ਕਰਕੇ ਇਹ ਹੁੰਦਾ ਜੀ ਥੋੜਾ ਜਿਹਾ ਵੀ ਤੁਹਾਨੂੰ ਨਾ ਠੀਕ ਰੇਟ 'ਚ ਪੈ ਜਾਂਦਾ ਹੈਗਾ, ਸਸਤਾ ਪੈ ਜਾਂਦਾ ਹੈਗਾ, ਚੀਜ਼ ਬਹੁਤ ਸੋਹਣੀ ਬਣਦੀ ਹੈਗੀ। ਪਰ ਕੱਪੜਾ ਇੰਨਾ ਕੁ ਜ਼ਿਆਦਾ ਸੌਫਟ ਹੈ ਜਿੰਨਾ ਵੀ ਤੁਸੀਂ ਕਹਿ ਦਿਓ, ਬਾਹਲਾ ਹੀ ਸੋਹਣਾ ਸੂਟ ਹੈਗਾ। ਤੁਸੀਂ ਲੈਣਾ ਚਾਹੁੰਦੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਪਹਿਲਾ ਸੂਟ ਇਹ ਸੀਗਾ ਤੇ ਇੱਕ ਇਹ ਵਾਲਾ ਹੈਗਾ ਪੈਰਟ। ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਆਲ ਓਵਰ ਲਓਗੇ ਤਾਂ 2500 ਹੈਗਾ ਤੇ ਜੇ ਤੁਸੀਂ ਮੈਚਿੰਗ ਲਓਗੇ ਇਹਨੂੰ ਤਾਂ ਇਹ 2000 ਪ੍ਰਾਈਸ ਹੋ ਜਾਊਗਾ ਇਹਦਾ। ਤੇ ਇਹਦੀ ਬਾਟਮ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। ਇਹ ਵਾਲੀ ਰਹੇਗੀ ਜੀ ਇਹਦੇ ਨਾਲ ਬਾਟਮ। ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਬਣਨਗੇ ਇਸ ਤਰ੍ਹਾਂ ਦੇ। ਇਸ ਤਰ੍ਹਾਂ ਦਾ ਹੀ ਤੁਸੀਂ ਦੁਪੱਟਾ ਰਖਵਾ ਸਕਦੇ ਹੋ ਜਾਂ ਤੁਸੀਂ ਦੁਪੱਟਾ ਸ਼ਰਟ ਨਾਲ ਦਾ ਵੀ ਰਖਵਾ ਸਕਦੇ ਹੋਗੇ, ਐਦਾਂ ਟ੍ਰੈਂਡ ਹੈਗਾ ਹੁਣ। ਬਾਕੀ ਤੁਹਾਡੀ ਆਪਣੀ ਚੋਇਸ ਹੈਗੀ, ਤੁਸੀਂ WhatsApp ਤੇ ਮੈਂਸ਼ਨ ਕਰ ਦਿਆ ਕਰੋ ਸਾਰਾ ਕੁਝ ਵੀ ਸਾਨੂੰ ਇਹ ਕੁਝ ਚਾਹੀਦਾ, ਇਦਾਂ ਚਾਹੀਦਾ ਸੂਟ, ਤਾਂ ਕਰਕੇ ਉਸੇ ਤਰ੍ਹਾਂ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਇਹ ਸੀਗਾ ਦੂਜਾ ਸੂਟ। ਤੇ ਆ ਵੀ ਆਪਣਾ ਕਾਫੀ ਜ਼ਿਆਦਾ ਸੂਟ ਸੇਲ ਹੋਇਆ ਸੀਗਾ ਤੇ ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਸੂਟ ਬਣੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਮੈਂ ਆਪਣਾ ਗ੍ਰੇ ਕਲਰ ਦੇ ਵਿੱਚ ਬਣਵਾਇਆ ਹੋਇਆ ਹੈਗਾ ਸੂਟ। ਇਹਦੇ ਨਾਲ ਹੈਗੀ ਹੈ ਜੀ ਪਿੰਕ ਬਾਟਮ, ਨਹੀਂ ਜਾਂ ਇਹਦੇ ਨਾਲ ਗਾਜਰੀ ਹੋਣੀ ਬਾਟਮ, ਇੱਕ ਤਾਂ ਬਾਟਮ ਹੋਣੀ। ਜੇ ਤੁਸੀਂ ਇਹਨੂੰ ਆਲ ਓਵਰ ਵੀ ਬਾਏ ਕਰਨਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨੂੰ ਮੈਚਿੰਗ ਕਹੋਗੇ ਤਾਂ ਆਪਾਂ ਤੁਹਾਨੂੰ ਮੈਚਿੰਗ ਵੀ ਬਣਾ ਕੇ ਦੇਵਾਂਗੇ, ਕਿਉਂਕਿ ਇਹਦੇ ਨਾਲ ਅਸੀਂ ਸਲਵਾਰ ਡਾਈ ਕਰਵਾ ਦਾਂਗੇ। ਮੋਡਾਲ ਸਿਲਕ ਦੀਆਂ ਸਲਵਾਰਾਂ ਹੁੰਦੀਆਂ ਨੇ, ਉੱਦਾਂ ਅਸੀਂ ਡਾਈ ਕਰਵਾ ਦਾਂਗੇ। ਤੁਸੀਂ ਬੇਸ ਨਾਲ ਦੀ ਸਲਵਾਰ ਡਾਈ ਕਰਵਾਉਣੀ ਹੋਊਗੀ, ਬੇਸ ਨਾਲ ਦੀ ਕਰਵਾ ਲਿਓ। ਪੀਚ ਕਲਰ ਦੀ ਕਰਵਾਉਣੀ ਹੋਊਗੀ, ਪੀਚ ਕਲਰ ਦੀ ਕਰਵਾ ਲਿਓ। ਜਿੱਦਾਂ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਕਰਵਾ ਸਕਦੇ ਹੋ। ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਲਿਓ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। 2500 ਪ੍ਰਾਈਸ ਰਹੇਗਾ ਆਲ ਓਵਰ ਦਾ, ਮੈਚਿੰਗ ਰਹੂਗਾ ਜੀ 2000। ਮੈਚਿੰਗ ਦਾ ਆਪਾਂ ਕਾਫੀ ਪਤਾ ਹੀ ਨਹੀਂ ਕਿੰਨੇ ਸੂਟ ਸੇਲ ਕੀਤੇ ਨੇਗੇ ਤੇ ਤੁਸੀਂ ਉਹ ਭੈਣਾਂ ਨੂੰ ਤਾਂ ਪਤਾ ਹੀ ਹੈ ਵੀ ਸਟੱਫ ਦਾ ਵੀ ਕਿੰਨਾ ਜ਼ਿਆਦਾ ਸੋਹਣਾ ਹੈਗਾ। ਸਾਰੇ ਇਹ ਵੀ ਚਿਨਾਰ ਤੇ ਬਣੇ ਹੋਏ ਨੇਗੇ ਸੂਟ। ਚਿਨਾਰ ਦਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ। ਪਰਪਲ ਕਲਰ, ਇਹਦੇ ਨਾਲ ਰਹੇਗੀ ਪਿੰਕ ਕਲਰ ਦੀ ਬਾਟਮ ਮੈਚਿੰਗ ਦੇ ਵਿੱਚ। ਬਾਕੀ ਤੁਹਾਡੀ ਚੋਇਸ ਹੈਗੀ ਵੀ ਤੁਸੀਂ ਕਿਸ ਤਰ੍ਹਾਂ ਸੂਟ ਲੈਣਾ ਹੈਗਾ, ਉਸੇ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ। ਦੁਪੱਟਾ ਹੈਗਾ ਇਹਦਾ ਮੈਂ ਤੁਹਾਨੂੰ ਦਿਖਾਇਆ ਸੀ ਟੈਬੀ ਲਾਈਨਿੰਗ ਪਿਛਲੀ ਵੀਡੀਓ ਦੇ ਵਿੱਚ, ਉਹ ਤੁਸੀਂ ਵੀਡੀਓ ਦੇਖ ਸਕਦੇ ਹੋਗੇ। ਉਸ ਤਰ੍ਹਾਂ ਦਾ ਤੁਸੀਂ ਪਿੱਛੇ ਪਿਆ ਦੁਪੱਟਾ। ਥਾਨ ਹੈ ਦੇਖੋ, ਇਹ ਰਹਿਣਗੇ ਜੀ ਇਹਨਾਂ ਨਾਲ ਦੁਪੱਟੇ। ਇਹ ਤੁਸੀਂ ਕਰਵਾ ਸਕਦੇ ਹੋ ਦੁਪੱਟਾ ਇਹਨਾਂ ਨਾਲ ਤਿਆਰ। ਇਹ ਮੈਂ ਤੁਹਾਨੂੰ ਡਾਈ ਹੋ ਕੇ ਵੀ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ ਬਣੂਗਾ। ਤੇ ਆਪਾਂ ਡਾਈ ਵੀ ਕਰਵਾਇਆ ਇਸ ਤਰ੍ਹਾਂ ਦਾ ਜੀ। ਦੇਖੋ, ਗ੍ਰੇਸ ਕਾਫੀ ਜ਼ਿਆਦਾ ਸੋਹਣੀ ਆਉਂਦੀ ਹੈਗੀ ਇਹ ਤੇ। ਹਜੇ ਤਾਂ ਲੈਸ ਦੀ ਫਿਨਿਸ਼ਿੰਗ ਹੋਊਗੀ ਦੁਪੱਟੇ ਤੇ। ਦੇਖੋ, ਇਸ ਤਰ੍ਹਾਂ ਦਾ। ਮੈਂ ਤੁਹਾਨੂੰ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਹੈਗਾ ਵੀ ਤੁਹਾਨੂੰ ਹਰ ਇੱਕ ਚੀਜ਼ ਜਮਾਂ ਐਨ ਪਰਫੈਕਟ ਸ਼ੋਅ ਕਰਾਂ ਵੀ ਇਹ ਚੀਜ਼ ਐਵੇਂ ਲੱਗੂਗੀ, ਦੁਪੱਟਾ ਇਹਦੇ ਨਾਲ ਐਵੇਂ ਲੱਗੂਗਾ, ਤੇ ਤੁਹਾਨੂੰ ਸਾਰੀ ਚੰਗੀ ਤਰ੍ਹਾਂ ਜਿਹੜੀ ਜਾਣਕਾਰੀ ਆ ਸਕੇ ਵੀਡੀਓ ਦੇ ਵਿੱਚ, ਤੁਹਾਨੂੰ ਆਸਾਨੀ ਨਾਲ ਤੁਸੀਂ ਚੰਗੀ ਤਰ੍ਹਾਂ ਸਮਝ ਕੇ ਵੀਡੀਓ ਦੇਖ ਕੇ ਹਨਾ ਤੁਸੀਂ ਸੂਟ ਆਰਡਰ ਕਰ ਸਕਦੇ ਹੋਗੇ ਬੇਫਿਕਰ ਹੋ ਕੇ। ਦੇਖੋ, ਇਹਦੇ ਨਾਲ ਰਹਿਣਗੇ ਇਹ ਵਾਲੇ ਦੁਪੱਟੇ। ਇਹੀ ਬੈਸਟ ਨੇਗੇ ਦੁਪੱਟੇ ਜੇ ਤੁਸੀਂ ਲਓਗੇ। ਬਾਕੀ ਇਹ ਸਿਲਕ ਦੇ ਵਗੈਰਾ ਕੁਝ ਵੀ ਨਹੀਂ ਹੈਗੇ ਦੁਪੱਟੇ, ਕੰਫਰਟੇਬਲ ਨੇਗੇ ਪੂਰੇ। ਦੇਖੋ, ਬਿਲਕੁਲ ਸਲਿੱਪੀ ਨਹੀਂ ਹੈਗੇ ਦੁਪੱਟੇ ਇਹ। ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਦੁਪੱਟੇ ਲਏ ਹੋਏ। ਦੇਖੋ, ਕਾਫੀ ਜ਼ਿਆਦਾ ਸੋਹਣੇ ਨੇ, ਸਿਰ ਤੇ ਖੜਦੇ ਨੇ। ਦੇਖੋ, ਕੋਈ ਹਿਲਦਾ ਨਹੀਂ ਹੈਗਾ ਦੁਪੱਟਾ ਚ ਜੀ। ਮੈਂ ਤੁਹਾਨੂੰ ਵੀਡੀਓ ਬਣਾ ਕੇ ਵੀ ਦਿਖਾ ਦਿੰਦੀ ਹਾਂ ਸਾਰੀ, ਤਾਂ ਵੀ ਨਹੀਂ ਹਿੱਲਣਾ ਹੈਗਾ ਦੁਪੱਟਾ ਇਹ। ਠੀਕ ਹੈ ਜੀ, ਇਹ ਇਹਦੇ ਨਾਲ ਰਹੇਗੀ ਬਾਟਮ। ਤੇ ਤੁਸੀਂ ਆਲ ਓਵਰ ਲੈਣਾਗਾ, ਆਲ ਓਵਰ ਜਿਹੜੀਆਂ ਭੈਣਾਂ ਜ਼ਿਆਦਾ ਪੈਸੇ ਨਹੀਂ ਲਾ ਸਕਦੀਆਂ, ਜਿਵੇਂ 2500, 3000 ਰੁਪਈਆ ਹਨਾ, 2000 ਤੱਕ ਉਹਨਾਂ ਦੀ ਵੀ ਬਜਟ ਹੁੰਦਾ ਹੈਗਾ ਵੀ ਅਸੀਂ ਇੱਥੇ ਤੱਕ ਲੈਣਾ ਗਾ, ਤਾਂ ਤੁਸੀਂ ਲੈ ਸਕਦੇ ਹੋਗੇ ਬੇਫਿਕਰ ਹੋ ਕੇ। ਸੂਟ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ ਇਹਨਾਂ ਦੀ। ਸੂਟ ਦਾ ਤੁਹਾਨੂੰ ਹਰ ਇੱਕ ਫੈਬਰਿਕ ਕੁਆਲਿਟੀ ਵਧੀਆ ਹੀ ਮਿਲੂਗੀ ਸਾਡੇ ਕੋਲੋਂ। ਆਹ ਵੀ ਕਾਫੀ ਜ਼ਿਆਦਾ ਸੂਟ ਸੇਲ ਹੋਇਆ। ਇਹ ਆਪਣੇ ਕੋਲੇ ਬਰਬਰੀ ਦੇ ਵਿੱਚ ਵੀ ਸੀਗਾ, ਇਹ ਟੈਬੀ ਦੇ ਵਿੱਚ ਵੀ ਸੀਗਾ। ਇਹ ਸੂਟ ਨੇ ਬਹੁਤ ਜ਼ਿਆਦਾ ਉਲਝਣ ਪਾਉਂਦਾ ਹੈਗਾ, ਕਿਉਂਕਿ ਸੇਮ ਪ੍ਰਿੰਟ ਬਰਬਰੀ 'ਚ ਹੈ, ਸੇਮ ਟੈਬੀ 'ਚ ਹੈ। 2000 ਪ੍ਰਾਈਸ ਰਹੂਗਾ ਇਹਦਾ ਜੀ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ, 8557905009 ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ ਸੂਟਾਂ ਦੀ। ਕੋਈ ਵੀ ਤੁਸੀਂ ਵਿਆਹਾਂ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣੇ ਨੇ, ਪਾਰਟੀ ਵੇਅਰ ਕਰਵਾਉਣੇ ਨੇ, ਛੋਟਾ ਮੋਟਾ ਫੰਕਸ਼ਨ ਹੈ, ਕਿਸੇ ਵੀ ਤਰ੍ਹਾਂ ਤੁਸੀਂ ਰੈਡੀ ਕਰਵਾਉਣੇ ਨੇ, ਤੀਆਂ ਲਈ ਕਰਵਾਉਣੇ ਨੇਗੇ, ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਬੇਫਿਕਰ ਹੋ ਕੇ। ਬਾਹਰਲੀਆਂ ਭੈਣਾਂ ਆਪਣੀ ਵੀਡੀਓ ਦੇਖ ਰਹੀਆਂ ਨੇਗੀਆਂ, ਤੁਸੀਂ ਵੀ ਬੇਫਿਕਰ ਹੋ ਕੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾਉਣੀ ਹੈ ਤੁਸੀਂ, ਜਿਸ ਤਰ੍ਹਾਂ ਦੀ ਤੁਹਾਨੂੰ ਪਸੰਦ ਹੈਗੀ, ਉਸ ਤਰ੍ਹਾਂ ਦਾ ਆਪਾਂ ਸੇਮ ਸੂਟ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ, ਕੋਈ ਸ਼ਰਾਰਾ, ਗਰਾਰਾ, ਬ੍ਰਾਈਡਲ ਲਹਿੰਗਾ ਕੁਝ ਵੀ ਰੈਡੀ ਕਰਵਾਉਣਾ ਗਾ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ। ਇਹ ਸੂਟ ਨਾ ਹੁਣ ਇਸ ਤਰ੍ਹਾਂ ਆਇਆਗਾ, ਇਸ ਸਲਵਾਰ ਨਾਲ ਹੈ। ਇਹਦੀਆਂ ਮੈਂ ਤੈਹਾਂ ਵੀ ਨਹੀਂ ਖੋਲੀਆਂ ਹੈਗੀਆਂ। ਦੇਖੋ, ਇਹ ਮੇਰੇ ਤੋਂ ਪਤਾ ਨਹੀਂ ਕਿੱਦਾਂ ਹਨਾ ਸਕਿੱਪ ਹੋ ਗਿਆ, ਕਿਵੇਂ ਮੈਨੂੰ ਪਤਾ ਨਹੀਂ ਲੱਗਿਆ, ਜਾਂ ਫਿਰ ਵੀ ਮੇਰੇ ਕੋਲ ਇਹ ਸੂਟ ਪਏ ਨੇਗੇ। ਤੇ ਸਟਾਕ ਆਏ ਨੂੰ ਤਾਂ ਵੈਸੇ ਕੋਈ ਜ਼ਿਆਦਾ ਦਿਨ ਨਹੀਂ ਹੋਏ, 10-15 ਕੁ ਦਿਨ ਹੀ ਹੋਏ ਨੇਗੇ। ਇਹਦੇ ਨਾਲ ਹੈਗੀ ਹੈ ਜੀ ਵਾਲੀ ਬਾਟਮ। ਪਹਿਲਾਂ ਆਪਾਂ ਸੇਲ ਕੀਤੇ ਸੀਗੇ ਪਿੰਕ ਸਲਵਾਰ ਨਾਲ, ਤੇ ਹੁਣ ਇਹਦੇ ਨਾਲ ਇਹ ਵਾਲੀ ਬਾਟਮ ਆਈ ਸੀਗੀ। ਤੁਸੀਂ ਇਹਦੇ ਨਾਲ ਇਹ ਵਾਲੀ। ਤੇ ਤੁਸੀਂ ਇਹ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ, ਵਰਕ ਵੀ ਕਰਵਾ ਸਕਦੇ ਹੋ ਬਾਟਮ ਤੇ, ਜਿੱਦਾਂ ਤੁਸੀਂ ਪਸੰਦ ਤੁਹਾਨੂੰ ਕੰਮ ਆਪਣਾ। ਕੋਈ ਡਿਜ਼ਾਈਨ ਭੇਜ ਸਕਦੇ ਹੋ, ਨਹੀਂ ਅਸੀਂ ਆਪਦੇ ਅਕੋਰਡਿੰਗ ਇਹ ਤੇ ਵਰਕ ਕਰਵਾ ਸਕਦੇ ਹਾਂਗੇ, ਉਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਹੈਗਾ ਤੇ ਫਿਰ ਤੁਸੀਂ ਆਪਣਾ ਆਰਡਰ ਦੇਣਾ ਹੈਗਾ। ਤੇ ਤੁਸੀਂ ਬੁਕਿੰਗ ਤੇ ਵੀ ਬੁੱਕ ਵੀ ਕਰਵਾ ਸਕਦੇ ਹੋਗੇ ਸੂਟ ਤੇ ਹੋਲਡ ਤੇ ਵੀ ਰਖਵਾ ਸਕਦੇ ਹੋਗੇ ਇੱਕ ਦੋ ਦਿਨਾਂ ਲਈ ਤੁਹਾਡਾ ਸੂਟ। ਕੋਈ ਗੱਲ ਨਹੀਂ, ਅਸੀਂ ਸਭ ਦੀ ਮਤਲਬ ਸਾਰੀ ਗੱਲ ਸਮਝਦੇ ਹਾਂ ਨਾ। ਇੱਕ ਦੋ ਦਿਨਾਂ ਲਈ ਅਸੀਂ ਐਵੇਂ ਨਹੀਂ ਕਹਿੰਦੇ ਵੀ ਤੁਸੀਂ ਤੁਰੰਤ ਅੱਜ ਹੀ ਸੂਟ ਰਖਵਾਇਆ ਤੇ ਅੱਜ ਹੀ ਪੇਮੈਂਟ ਕਰੋ। ਇੱਕ ਦੋ ਦਿਨਾਂ ਦੇ ਵਿੱਚ ਤੁਸੀਂ ਪੇਮੈਂਟ ਆਰਾਮ ਨਾਲ ਕਰ ਸਕਦੇ ਹੋਗੇ, ਕੋਈ ਗੱਲ ਨਹੀਂ। ਬਾਹਰਲੀਆਂ ਭੈਣਾਂ ਨੇ, ਉਹਨਾਂ ਨੂੰ ਚਾਰਜਿਸ ਪੈਂਦੇ ਨੇਗੇ, ਉਹ ਤੁਸੀਂ ਚਾਹੇ ਮੈਨੂੰ ਇਕੱਠੀ ਪੇਮੈਂਟ ਕਰ ਦਿਆ ਕਰੋ, ਬਾਰ-ਬਾਰ ਚਾਹੇ ਦੀ ਪੇਮੈਂਟ ਨਾ ਕਰਿਆ ਕਰੋ। ਇੱਕ ਵਾਰ ਹੀ ਅੱਧ ਵਿਚਾਲੇ ਜੇ ਪੇਮੈਂਟ ਕਰਤੀ ਵੀ ਟੋਟਲ ਜੇ ਦਾ ਪਤਾ ਲੱਗ ਜਾਂਦਾ ਹੁੰਦਾ, ਮਾੜੀ ਮੋਟੀ ਰਹਿ ਜਾਂਦੀ ਹੁੰਦੀ ਹੈ, ਚਲੋ ਉਹ ਫੇਰ ਹੋ ਜਾਂਦੀ ਹੁੰਦੀ ਹੈਗੀ ਰੈਡੀ ਹੋਣ ਤੋਂ ਬਾਅਦ, ਠੀਕ ਹੈ ਜੀ। ਤੇ ਪਰ ਵੀ ਕਈ ਭੈਣਾਂ ਤਾਂ ਮੇਰੇ ਬਿਨਾਂ ਕਹੀ ਜਿਵੇਂ ਕੁਛ ਕੁ ਪੇਮੈਂਟ ਕਰ ਦਿੰਦੀਆਂ ਨੇ ਬਾਹਰਲੀਆਂ, ਤੇ ਕਈ ਭੈਣਾਂ ਨੂੰ ਮੈਂ ਕਹਿ ਦਿੰਦੀ ਹੁੰਦੀ ਹੈਗੀ ਕਿਉਂਕਿ ਉਹਨਾਂ ਨੂੰ ਚਾਰਜਿਸ ਪੈਂਦੇ ਨੇਗੇ, ਮੈਂ ਉਹਨਾਂ ਦੀ ਗੱਲ ਸਮਝਦੀ ਹੈਗੀ ਸਾਰੀ, ਤੇ ਉਹਨਾਂ ਨੂੰ ਮੈਂ ਕਹਿ ਵੀ ਦਿੰਦੀ ਹੁੰਦੀ ਹਾਂ ਵੀ ਤੁਸੀਂ ਕੋਈ ਗੱਲ ਨਹੀਂ, ਇਕੱਠੀ ਕਰ ਦਿਓ ਪੇਮੈਂਟ। ਤੇ ਬਾਕੀ ਹਰ ਇੱਕ ਬੰਦੇ ਦੀ ਆਪਣੀ ਜ਼ੁਬਾਨ ਹੁੰਦੀ ਆ, ਹਨਾ। ਤੇ ਮੈਨੂੰ ਜਿੰਨੇ ਵੀ ਮੇਰੇ ਕਲਾਇੰਟ ਨੇਗੇ, ਮੈਨੂੰ ਉਹਨਾਂ ਤੇ ਪੂਰਾ ਟਰਸਟ ਹੈਗਾ। ਜੇ ਤੁਸੀਂ ਮੇਰੇ ਤੇ ਟਰਸਟ ਕਰਦੇ ਹੋਗੇ, ਮੈਂ ਤੁਹਾਡੇ ਤੇ ਵੀ ਟਰਸਟ ਕਰਦੀ ਹੈਗੀ। ਸਾਰੇ ਪੂਰੇ ਵਧੀਆ ਕਲਾਇੰਟ ਨੇਗੇ ਮੇਰੇ, ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਮੈਂ ਵੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਉਹਨਾਂ ਦਾ। ਹਰ ਇੱਕ ਜਿੱਦਾਂ ਵੀ ਉਹ ਕਹਿੰਦੇ ਨੇਗੇ, ਆਪਾਂ ਇੱਕ ਬੋਲ ਤੇ ਉਹਨਾਂ ਦਾ ਕੰਮ ਸੁਣਦੇ ਆ, ਕਰਦੇ ਆਂਗੇ, ਜਿਵੇਂ ਵੀ ਉਹਨਾਂ ਨੂੰ ਪਸੰਦ ਆਉਂਦਾ ਹੈਗਾ। ਤੇ ਬਾਕੀ ਹਨਾ ਤੁਸੀਂ ਮੈਸੇਜ ਕਰਕੇ ਦੱਸ ਦਿਆ ਕਰੋ, ਵੀ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਲਾਈਕ ਵੀ ਕਰ ਦਿਆ ਕਰੋ, ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ। ਤੇ ਵੀਡੀਓ ਨੂੰ ਤੁਸੀਂ ਮੇਰੇ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋਗੇ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਹਨਾ ਜੀ ਮੇਰੇ ਚੈਨਲ ਨੂੰ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।